ਸਿਰਫ ਔਰ ਸਿਰਫ ਵੀਹ ਦਿਨਾਂ ਦੇ ਵਿੱਚ ਜਿਹੜਾ ਹੈ ਕੁੜੀ ਦਾ ਸੁਪਨਾ ਪੂਰਾ ਕਰ ਦਿੱਤਾ। ਉਮੀਦ ਸੀਗੀ ਕਿ ਇੰਨੀ ਜਲਦੀ ਤੁਹਾਡਾ ਜਿਹੜਾ ਤੁਹਾਡਾ ਵੀਜ਼ਾ ਹੈ ਉਹ ਆ ਜਾਊਗਾ?
ਉਮੀਦ ਤਾਂ ਮੈਮ ਨਹੀਂ ਸੀਗੀ, ਇੱਦਾਂ ਸੀ ਕਿ ਥੋੜ੍ਹਾ ਟਾਈਮ ਲੱਗੂਗਾ, ਬਟ ਆ ਗਿਆ hopefully, so very thankful to all team.
ਕਿੱਧਰੋਂ ਪਤਾ ਲੱਗਿਆ ਵਿਜ਼ਨ ਗਰੁੱਪ?
ਮੈਮ ਔਨਲਾਈਨ ਵੈਸੇ ਚੈੱਕ ਕੀਤਾ ਸੀ ਇੰਸਟਾਗ੍ਰਾਮ ਥਰੂ ਐਂਡ ਅਸੀਂ ਪਹਿਲਾਂ ਆ ਕੇ ਵੀ ਗਏ ਸੀਗੇ ਮੇਰੇ ਅੰਕਲ, ਸੋ ਉੱਦਾਂ ਪਤਾ ਲੱਗਿਆ ਸੀਗਾ।
ਹੂੰ। ਆਪਣੇ ਗੈਪ ਨੂੰ ਲੈ ਕੇ, ਆਪਣੀ ਸਟੱਡੀ ਨੂੰ ਲੈ ਕੇ ਡਰ ਵੀ ਹੋਵੇ?
ਹਾਂਜੀ ਮੈਮ, ਡਰ ਤਾਂ ਸਰੀ ਸੀਗਾ ਕਾਫੀ, because ਚਾਰ ਸਾਲ ਦਾ ਗੈਪ ਸੀ, ਬਹੁਤ ਜ਼ਿਆਦਾ ਹੁੰਦਾ ਵਾ।
ਕਿਸ ਤਰੀਕੇ ਨਾਲ ਮਤਲਬ ਕਿ ਵਿਜ਼ਨ ਗਰੁੱਪ ਵਾਲਿਆਂ ਨੇ ਤੁਹਾਨੂੰ ਮਤਲਬ ਡੀਲ ਕੀਤਾ?
ਮੈਮ ਬਹੁਤ ਵਧੀਆ ਸੀ ਟੀਮ ਵਰਕ, ਕਾਫੀ ਕੋਆਪਰੇਟ ਕੀਤਾ ਮੈਮ ਉਹਨਾਂ ਨੇ। ਸੋ ਜੋ ਵੀ ਸਾਡੇ ਡਾਊਟ ਹੁੰਦੇ ਡਾਊਟਸ ਹੁੰਦੇ ਸੀਗੇ, ਸਾਰੇ ਉਹਨਾਂ ਨੇ ਕਲੀਅਰ ਕੀਤੇ ਵਧੀਆ ਤਰੀਕੇ ਨਾਲ। ਸਟਾਫ ਮੈਮ ਬਹੁਤ ਵਧੀਆ ਸੀਗਾ, ਸਾਰੇ ਬਹੁਤ ਕੋਆਪਰੇਟਿਵ ਸੀਗੇ ਐਂਡ ਸਾਰੇ ਡਾਊਟਸ ਈਜ਼ੀਲੀ ਕਲੀਅਰ ਕਰਦੇ ਸੀਗੇ ਜੋ ਵੀ ਮੇਰੇ ਹੁੰਦੇ ਸੀਗੇ।
ਹੂੰ।
ਇੱਥੇ ਆਓ ਅਤੇ ਆਪਣੀ ਫਾਈਲ ਬਾਰੇ ਜ਼ਰੂਰ ਕੰਸਲਟ ਕਰੋ।
ਤੁਸੀਂ ਵੀ ਬਾਹਰ ਜਾਣਾ ਚਾਹੁੰਦੇ ਹੋ, ਤੁਹਾਡਾ ਵੀ ਸਟੱਡੀ ਦੇ ਵਿੱਚ ਕੋਈ ਗੈਪ ਹੈ ਜਾਂ ਫਿਰ ਤੁਹਾਡੇ ਵੀ ਕੋਈ ਰਿਫਿਊਜ਼ਲ ਹੈ, ਤੇ ਅੱਜ ਜਿਹੜੀ ਵੀਡੀਓ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਹੈ। ਅਸੀਂ ਤੁਹਾਨੂੰ ਲੈ ਕੇ ਪਹੁੰਚੇ ਵਿਜ਼ਨ ਗਰੁੱਪ, ਜਿੱਥੇ ਕਿ ਸਾਡੇ ਨਾਲ ਪ੍ਰਭਜੋਤ ਨਾਂ ਦੀ ਕੁੜੀ ਜਿਹੜੀ ਮੌਜੂਦ ਹੈ। ਚਾਰ ਸਾਲ ਦਾ ਗੈਪ ਹੋਣ ਦੇ ਬਾਵਜੂਦ ਵੀ ਵਿਜ਼ਨ ਗਰੁੱਪ ਵਾਲਿਆਂ ਨੇ ਸਿਰਫ ਔਰ ਸਿਰਫ ਵੀਹ ਦਿਨਾਂ ਦੇ ਵਿੱਚ ਜਿਹੜਾ ਹੈ ਕੁੜੀ ਦਾ ਸੁਪਨਾ ਪੂਰਾ ਕਰ ਦਿੱਤਾ। ਸਭ ਤੋਂ ਪਹਿਲਾਂ ਵਧਾਈਆਂ ਦੇਵਾਂਗੇ, ਬਹੁਤ ਬਹੁਤ ਮੁਬਾਰਕਾਂ ਕਿ ਤੁਹਾਡਾ ਜਿਹੜਾ ਸੁਪਨਾ ਫਾਈਨਲੀ ਵਿਜ਼ਨ ਗਰੁੱਪ ਵਾਲਿਆਂ ਨੇ ਪੂਰਾ ਕਰਤਾ ਹੈ।
Thank you ma'am.
ਤੇ ਕਿੱਦਾਂ ਦਾ ਲੱਗ ਰਿਹਾ ਕਿ ਵੀਹ ਦਿਨਾਂ ਦੇ ਵਿੱਚ ਤੁਹਾਡਾ ਜਿਹੜਾ ਕੈਨੇਡਾ ਦਾ ਵੀਜ਼ਾ ਜਿਹੜਾ ਆ ਚੁੱਕਿਆ ਹੈ?
ਬਹੁਤ ਵਧੀਆ ਲੱਗ ਰਿਹਾ ma'am, I am so happy.
ਲੱਗ ਰਿਹਾ, ਉਮੀਦ ਸੀਗੀ ਕਿ ਇੰਨੀ ਜਲਦੀ ਤੁਹਾਡਾ ਜਿਹੜਾ ਤੁਹਾਡਾ ਵੀਜ਼ਾ ਹੈ ਉਹ ਆ ਜਾਊਗਾ?
ਉਮੀਦ ਤਾਂ ਮੈਮ ਨਹੀਂ ਸੀਗੀ, ਇੱਦਾਂ ਸੀ ਕਿ ਥੋੜ੍ਹਾ ਟਾਈਮ ਲੱਗੂਗਾ, ਬਟ ਆ ਗਿਆ hopefully, so very thankful to all team.
ਤੇ ਅਹ, ਮਤਲਬ ਕਿੱਧਰੋਂ ਪਤਾ ਲੱਗਿਆ ਵਿਜ਼ਨ ਗਰੁੱਪ ਬਾਰੇ?
ਮੈਮ ਔਨਲਾਈਨ ਵੈਸੇ ਚੈੱਕ ਕੀਤਾ ਸੀ ਇੰਸਟਾਗ੍ਰਾਮ ਥਰੂ ਐਂਡ ਅਸੀਂ ਪਹਿਲਾਂ ਆ ਕੇ ਵੀ ਗਏ ਸੀਗੇ ਮੇਰੇ ਅੰਕਲ, ਸੋ ਉੱਦਾਂ ਪਤਾ ਲੱਗਿਆ ਸੀਗਾ।
ਹੂੰ। ਅੱਛਾ, ਕਿਤੇ ਨਾ ਕਿਤੇ ਮਨ ਦੇ ਵਿੱਚ ਡਰ ਸੀਗਾ, ਚਾਰ ਸਾਲ ਦਾ ਗੈਪ ਆ, ਕੋਈ ਰਿਫਿਊਜ਼ਲ ਨਾ ਆ ਜਾਏ ਜਾਂ ਫਿਰ ਮੇਰਾ ਵੀਜ਼ਾ ਜਿਹੜਾ ਇੰਨੀ ਜਲਦੀ ਨਹੀਂ ਲੱਗਦਾ, ਕੁਝ ਮਨ ਦੇ ਵਿੱਚ ਡਰ ਹੋਵੇ, ਇੱਕ ਤਰੀਕੇ ਦੀ ਹੋਪ ਵੀ ਹੋਵੇ, ਪਰ ਕਿਤੇ ਨਾ ਕਿਤੇ ਜਿਹੜਾ ਅ, ਆਪਣੇ ਗੈਪ ਨੂੰ ਲੈ ਕੇ, ਆਪਣੀ ਸਟੱਡੀ ਨੂੰ ਲੈ ਕੇ ਡਰ ਵੀ ਹੋਵੇ ਮਨ ਦੇ ਵਿੱਚ।
ਹਾਂਜੀ ਮੈਮ, ਡਰ ਤਾਂ ਸਰੀ ਸੀਗਾ ਕਾਫੀ, because ਚਾਰ ਸਾਲ ਦਾ ਗੈਪ ਸੀ, ਬਹੁਤ ਜ਼ਿਆਦਾ ਹੁੰਦਾ ਵਾ।
ਹੂੰ।
ਸੋ ਹੋਪਫੁਲੀ ਵੀਜ਼ਾ ਆ ਗਿਆ, ਸੋ thank God.
ਕਿਹੜੇ ਕਿਹੜੇ ਈਅਰ 'ਚ ਤੁਸੀਂ ਪਾਸ ਆਊਟ ਹੋ?
Ma'am two thousand nineteen.
ਦੋ ਹਜ਼ਾਰ ਉੱਨੀ ਦੇ ਵਿੱਚ, ਉੱਨੀ ਦੇ ਵਿੱਚ।
ਹਾਂਜੀ ਹਾਂਜੀ।
ਤੇ ਕਿਸ ਤਰੀਕੇ ਨਾਲ ਮਤਲਬ ਕਿ ਵਿਜ਼ਨ ਗਰੁੱਪ ਵਾਲਿਆਂ ਨੇ ਤੁਹਾਨੂੰ ਮਤਲਬ ਡੀਲ ਕੀਤਾ, ਕਿਸ ਤਰੀਕੇ ਨਾਲ ਨਾਲ ਗਾਈਡੈਂਸ ਦਿੱਤੀ ਹੈ, ਕਿਸ ਤਰੀਕੇ ਨਾਲ ਤੁਹਾਡੇ ਨਾਲ ਕੋਆਪਰੇਟ ਕੀਤਾ, ਦੱਸੋਗੇ?
ਮੈਮ ਬਹੁਤ ਵਧੀਆ ਸੀ ਟੀਮ ਵਰਕ, ਕਾਫੀ ਕੋਆਪਰੇਟ ਕੀਤਾ ਮੈਮ ਉਹਨਾਂ ਨੇ। ਸੋ ਜੋ ਵੀ ਸਾਡੇ ਡਾਊਟ ਹੁੰਦੇ ਡਾਊਟਸ ਹੁੰਦੇ ਸੀਗੇ, ਸਾਰੇ ਉਹਨਾਂ ਨੇ ਕਲੀਅਰ ਕੀਤੇ ਵਧੀਆ ਤਰੀਕੇ ਨਾਲ।
ਹੂੰ।
ਸੋ ਵਧੀਆ ਸੀ ਸਾਰਾ ਐਕਸਪੀਰੀਅੰਸ।
ਇਹਨਾਂ ਦੇ ਸਟਾਫ ਬਾਰੇ ਕੀ ਕਹਿਣਾ ਚਾਹੋਗੇ?
ਸਟਾਫ ਮੈਮ ਬਹੁਤ ਵਧੀਆ ਸੀਗਾ, ਸਾਰੇ ਬਹੁਤ ਕੋਆਪਰੇਟਿਵ ਸੀਗੇ ਐਂਡ ਸਾਰੇ ਡਾਊਟਸ ਈਜ਼ੀਲੀ ਕਲੀਅਰ ਕਰਦੇ ਸੀਗੇ ਜੋ ਵੀ ਮੇਰੇ ਹੁੰਦੇ ਸੀਗੇ ਐਂਡ ਕਾਲਸ ਵਗੈਰਾ, ਮੈਸੇਜ ਵਗੈਰਾ ਟਾਈਮ ਟੂ ਟਾਈਮ ਰਿਪਲਾਈ ਕਰਦੇ ਸੀਗੇ, ਸੋ ਬਹੁਤ ਵਧੀਆ ਲੱਗਿਆ।
ਹੂੰ। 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 ਤੇ ਜਿਹੜਾ ਇੰਨਾ ਪੁਰਾਣਾ ਸੁਪਨਾ ਸੀਗਾ, ਹੁਣ ਤਾਂ ਪੂਰਾ ਹੋ ਚੁੱਕਿਆ, ਹੁਣ ਕੀ ਸੋਚਿਆ ਅੱਗੇ ਜਾ ਕੇ ਕੀ ਕਰਨਾ ਹੈ?
ਅੱਗੇ ਮੈਮ ਪਹਿਲਾਂ ਤਾਂ ਸਟੱਡੀ ਕੰਪਲੀਟ ਕਰਨੀ ਆ, ਬਾਅਦ 'ਚ ਜਿੱਦਾਂ ਅੱਗੇ ਦੇ ਅੱਗੇ ਪ੍ਰੋਸੈਸ ਹੁੰਦੇ ਆ ਸਾਰੇ, ਸੋ ਉਹੀ ਕੰਪਲੀਟ ਕਰਨੇ ਆ।
ਹੂੰ। ਕਿਆ ਬਾਤ ਹੈ। ਹਨੀਸ਼ ਸਰ ਬਾਰੇ ਕੀ ਕਹਿਣਾ ਚਾਹੋਗੇ?
ਵੈਸੇ ਮੈਮ ਵਧੀਆ ਰਿਹਾ ਐਕਸਪੀਰੀਅੰਸ ਸਾਰਾ, ਸਾਰੇ ਟੀਮ ਮੈਂਬਰ ਸੀਗੇ ਵਧੀਆ ਰਹੇ, ਕੋਆਪਰੇਟਿਵ ਸੀਗੇ, ਸੋ
ਅੱਛਾ, ਕਦੇ ਇੱਦਾਂ ਹੋਇਆ ਤੁਸੀਂ ਕਾਲ ਕੀਤੀ ਹੋਵੇ, ਕੋਈ ਵੀ ਤੁਹਾਡੇ ਮਨ ਦੇ ਵਿੱਚ ਡਾਊਟ ਹੋਵੇ ਕਿ ਜਾਂ ਕੋਈ ਕੋਈ ਨਾ ਕੋਈ ਪ੍ਰੋਬਲਮ ਜਿਹੜੀ ਆ ਰਹੀ ਹੋਵੇ ਵੀਜ਼ੇ ਨੂੰ ਲੈ ਕੇ, ਤੇ ਇਹਨਾਂ ਨੇ ਤੁਹਾਡਾ ਫੋਨ ਨਾ ਚੱਕਿਆ ਹੋਵੇ ਜਾਂ ਫਿਰ ਤੁਹਾਨੂੰ ਦੱਸਿਆ ਨਾ ਹੋਵੇ ਕੁਛ?
ਨੋ ਮੈਮ, ਇੱਦਾਂ ਦੀ ਤਾਂ ਕੋਈ ਇਸ਼ੂ ਨਹੀਂ ਆਇਆ ਹੈਗਾ ਮੈਨੂੰ। ਜਦੋਂ ਵੀ ਮੇਰੇ ਮਤਲਬ ਲਾਈਕ ਮੈਂ ਕਾਲ ਕੀਤੀ, ਮੈਸੇਜ ਕੀਤੇ, ਉਹਨਾਂ ਨੇ ਟਾਈਮ ਟੂ ਟਾਈਮ ਰਿਪਲਾਈ ਕੀਤੇ ਸਾਰੇ ਕਾਲ ਐਂਡ ਮੈਸੇਜਸ 'ਤੇ।
ਅੱਛਾ, ਤੁਸੀਂ ਕਿਤੇ ਹੋਰ ਟਰਾਈ ਕੀਤਾ ਸੀ ਕਿ ਕਿ ਫਸਟ ਟਾਈਮ ਤੁਸੀਂ ਇੱਥੇ ਹੀ ਆਏ ਹੋ?
ਮੈਮ, ਟਰਾਈ ਤਾਂ ਨਹੀਂ ਕੀਤਾ ਹੈਗਾ, ਉੱਦਾਂ ਕੰਸਲਟ ਕਾਫੀ ਜਗ੍ਹਾ 'ਤੇ ਕੀਤਾ ਸੀ ਪਹਿਲਾਂ।
ਹੂੰ
ਲਾਈਕ ਕਈ ਕਹਿ ਦਿੰਦੇ ਸੀ ਕਿ ਤੁਹਾਡਾ ਗੈਪ ਜ਼ਿਆਦਾ ਆ, ਥੋੜ੍ਹਾ ਫਾਈਲ 'ਚ ਦਿੱਕਤ ਆ ਸਕਦੀ ਆ, ਬਟ ਇੱਥੇ ਸਾਰਾ ਐਕਸਪੀਰੀਅੰਸ ਵਧੀਆ ਰਿਹਾ।
ਹੂੰ ਅੱਛਾ, ਜਿਵੇਂ ਤੁਸੀਂ ਕਿਹਾ ਵੀ ਕਈ ਜਗ੍ਹਾ ਤੇ ਗਏ ਆ ਵੀ ਹੈ ਨਾ, ਉਹਨਾਂ ਨੇ ਕਿਹਾ ਵੀ ਗੈਪ ਦੇ ਕਾਰਨ ਤੁਹਾਨੂੰ ਦਿੱਕਤ ਆ ਸਕਦੀ ਹੈ। ਵਿਜ਼ਨ ਗਰੁੱਪ ਜਦੋਂ ਆਏ ਸੀਗੇ, ਇਹ ਕੀ ਉਮੀਦ ਲੈ ਕੇ ਆਏ ਸੀਗੇ ਤੇ ਜਿਹੜੀ ਉਮੀਦ ਆ ਉਹ ਕਿੰਨੀ ਕੁ ਜ਼ਿਆਦਾ ਪੂਰੀ ਹੋ ਗਈ?
ਮੈਮ, ਉਮੀਦ ਤਾਂ ਸੀਗੀ ਕਿ ਵੀਜ਼ਾ ਆਊਗਾ, ਕਿਉਂਕਿ ਇਹਨਾਂ ਦੇ ਅਸੀਂ ਪਹਿਲਾਂ ਕਾਫੀ ਵੀਜ਼ਾਸ ਵਗੈਰਾ ਚੈੱਕ ਕੀਤੇ ਸੀਗੇ, ਬੈਕਗਰਾਊਂਡ ਚੈੱਕ ਕੀਤਾ, ਸੋ ਉਮੀਦ ਤਾਂ ਸੀਗੀ ਕਿ ਵੀਜ਼ਾ ਆ ਜਾਊਗਾ ਮੇਰਾ।
ਹੂੰ ਤੇ ਫਾਈਨਲੀ ਆ ਵੀ ਗਿਆ।
ਹਾਂਜੀ ਹਾਂਜੀ, ਆ ਗਿਆ।
ਤੇ ਕੁਝ ਕਹਿਣਾ ਚਾਹੋਗੇ ਜਿਹੜੇ ਅੱਜ ਕੱਲ੍ਹ ਦੀ ਸਾਡੀ ਯੂਥ ਆ, ਬਾਹਰ ਜਾਣ ਦੇ ਵਿੱਚ ਸਾਰੇ ਜਿਹੜੇ ਅੱਗੇ ਪਿੱਛੇ ਹੋ ਰਹੇ ਨੇ, ਰ- ਭੱਜ ਦੌੜ ਮੱਚੀ ਹੋਈ ਹੈ, ਕਿਤੇ ਨਾ ਕਿਤੇ ਸੁਪਨਾ ਵੀ ਪੂਰਾ ਕਰਨਾ ਹੁੰਦਾ ਹੈ, ਤੁਸੀਂ ਉਹਨਾਂ ਨੂੰ ਕੁਝ ਕਹਿਣਾ ਚਾਹੋਗੇ?
ਹਾਂਜੀ ਮੈਮ, ਮੈਂ ਇਹੀ ਕਹਿਣਾ ਚਾਹੂੰਗੀ ਕਿ ਪਹਿਲਾਂ ਤਾਂ ਸਾਰੀ ਚੀਜ਼ ਨਾ ਕੰਸਲਟ ਕਰਕੇ ਆਉਣ, ਐਂਡ ਵਿਜ਼ਨ ਗਰੁੱਪ ਕਾਫੀ ਵਧੀਆ, ਇੱਥੋਂ ਫਾਈਲ ਲਗਾਉਂਦੇ ਨੇ, ਸਾਰੀ ਚੀਜ਼ ਕੰਸਲਟ ਕਰਦੇ ਆ ਕਿ ਤੁਹਾਡੇ ਕੀ ਲਾਈਕ ਡਾਊਟਸ ਨੇ, ਸਾਰੇ ਕਲੀਅਰ ਕੀਤੇ ਜਾਂਦੇ ਆ। ਸੋ ਮੈਂ ਇਹੀ ਕਹਿਣਾ ਚਾਹੂੰਗੀ ਕਿ ਇੱਥੇ ਆਓ ਅਤੇ ਆਪਣੀ ਫਾਈਲ ਬਾਰੇ ਜ਼ਰੂਰ ਕੰਸਲਟ ਕਰੋ।
ਅੱਛਾ, ਕਿਤੇ ਨਾ ਆਪਾਂ ਗੱਲ ਕਰੀਏ ਹੈ ਨਾ ਕਿ ਅੱਜ ਕੱਲ੍ਹ ਬਹੁਤ ਜ਼ਿਆਦਾ ਧੋਖਾਧੜੀ ਵੀ ਹੋ ਰਹੀ ਹੈ, ਲੋਕ ਜਿਹੜੇ ਨੇ ਕਿ ਜਿਹੜੇ ਏਜੰਟ ਹੁੰਦੇ ਨੇ ਉਹ ਗਲਤ ਤਰੀਕੇ ਨਾਲ ਡੀਲ ਕਰਦੇ ਨੇ, ਰਿਫਿਊਜ਼ਲ ਕ੍ਰੀਏਟ ਕਰਦੇ ਨੇ ਜਾਂ ਕਿਤੇ ਨਾ ਕਿਤੇ ਸਾਲ ਦਾ ਗੈਪ ਹੈ, ਕੋਈ ਨਾ ਕੋਈ ਪ੍ਰੋਬਲਮ ਜਿਹੜੀ ਕ੍ਰੀਏਟ ਕਰ ਦਿੰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਮੈਮ, ਇਹੀ ਆ ਕਿ ਕਾਫੀ ਲਾਈਕ ਕੰਸਲਟੇਸ਼ਨਸ ਓਪਨ ਹੈਗੇ ਨੇ ਜੋ ਕੰਸਲਟ ਕਰਦੇ ਆ।
ਹੂੰ
ਸੋ ਇਹੀ ਹੈ ਕਿ ਪਹਿਲਾਂ ਸਹੀ ਤਰੀਕੇ ਨਾਲ ਚੈੱਕ ਕਰੋ ਉਹਨਾਂ ਦਾ ਬੈਕਗਰਾਊਂਡ ਵੀ ਕਿੱਦਾਂ ਫਾਈਲ ਲਗਾਉਂਦੇ ਆ, ਕਿ because ਇਹ ਅੱਜ ਕੱਲ੍ਹ ਤੁਹਾਨੂੰ ਪਤਾ ਕਾਫੀ ਚੱਲ ਰਿਹਾ ਵਾ।
ਹਾਂ ਹਾਂ
ਸੋ ਮੈਨੂੰ ਵਿਜ਼ਨ ਗਰੁੱਪ ਇੱਥੇ ਸਾਰਾ ਵਧੀਆ ਲੱਗਿਆ, ਇਹਨਾਂ ਦੀ ਟੀਮ, ਸੋ ਇਹੀ ਸੁਜੈਸਟ ਕਰੂੰਗੀ ਕਿ ਇੱਥੇ ਜ਼ਰੂਰ ਆਓ ਐਂਡ ਕੰਸਲਟ ਕਰੋ।
ਅੱਛਾ, ਕਿਤੇ ਨਾ ਕਿਤੇ ਜਿਹੜੇ ਕੈਨੇਡਾ ਲਗਾਤਾਰ ਹੀ ਆਪਣੇ ਰੂਲ ਜਿਹੜੇ ਚੇਂਜ ਕਰ ਲੈਂਦਾ ਵੀ ਹਾਂ ਕੁਝ ਕੁਝ ਨਾ ਕੁਝ ਤਬਦੀਲੀ ਜਿਹੜੀ ਹੁੰਦੀ ਰਹਿੰਦੀ ਹੈ, ਲੱਗਦਾ ਸੀ ਕਿ ਤੁਹਾਡਾ ਵੀਜ਼ਾ ਸਿਰਫ ਵੀਹ ਦਿਨਾਂ ਦੇ ਵਿੱਚ ਜਿਹੜਾ ਵਿਜ਼ਨ ਗਰੁੱਪ ਵਾਲੇ ਲਵਾ ਕੇ ਦੇ ਦੇਣਗੇ?
ਹਾਂਜੀ ਮੈਮ, ਡਰ ਤਾਂ ਜ਼ਰੂਰ ਸੀਗਾ ਕਿ ਲਾਈਕ ਜਿੱਦਾਂ ਰੂਲਸ ਚੇਂਜ ਹੁੰਦੇ ਰਹਿੰਦੇ ਆ ਐਂਡ ਗੈਪ ਵੀ ਮੇਰਾ ਸੀਗਾ ਕਿ ਥੋੜ੍ਹੀ ਦਿੱਕਤ ਆ ਸਕਦੀ ਆ, ਬਟ ਮੈਨੂੰ ਉਮੀਦ ਵੀ ਸੀ ਕਿ ਮੇਰਾ ਵੀਜ਼ਾ ਆ ਜਾਊਗਾ।
ਹਾਂ ਹੂੰ ਕਿਆ ਬਾਤ ਹੈ।
ਹਾਂਜੀ।
ਸੋ ਇਹਨਾਂ ਦਾ ਸੁਪਨਾ ਜਿਹੜਾ ਹੈ ਵਿਜ਼ਨ ਗਰੁੱਪ ਵਾਲੇ ਨੇ ਵੀਹ ਦਿਨਾਂ ਦੇ ਵਿੱਚ ਪੂਰਾ ਕਰਕੇ ਦੇ ਦਿੱਤਾ। ਜੇਕਰ ਤੁਸੀਂ ਵੀ ਬਾਹਰ ਜਾਣਾ ਚਾਹੁੰਦੇ ਹੋ, ਤੁਹਾਡਾ ਵੀ ਸੁਪਨਾ ਹੈ ਬਾਹਰ ਜਾਣ ਦਾ, ਤਾਂ ਤੁਸੀਂ ਵੀ ਜਲਦੀ ਤੋਂ ਜਲਦੀ ਆ ਕੇ ਵਿਜ਼ਨ ਗਰੁੱਪ ਜ਼ਰੂਰ ਵਿਜ਼ਿਟ ਕਰ ਲਓ ਤੇ ਹੋਰ ਇੱਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines. ਮੈਂ ਨੇਹਾ ਮਲਿਕ, ਕੈਮਰਾ ਪਰਸਨ ਵਿਪਨ ਬਸੀਨਾ।